ਤੁਸੀਂ ਇਸ ਵਕਤ PBC news live ਦੇ ਵਿੱਚ ਹੋ। ਅਸਲ ਦੇ ਵਿੱਚ ਅਸੀਂ ਹਬੀਬ ਕੇ ਹਾਂ। ਇੱਥੇ ਅਸਲ ਦੇ ਵਿੱਚ ਖਤਰਾ ਹੈ ਜਾਂ ਨਹੀਂ, ਫ਼ਿਰੋਜ਼ਪੁਰ ਨੂੰ ਕਿੱਡਾ ਕੁ ਵੱਡਾ ਨੁਕਸਾਨ ਹੈ। ਮੈਂ ਇੱਕ ਤਾਂ ਸਾਡੇ ਨਾਲ ਜਿਹੜੇ ਇੱਥੇ ਕਿਸਾਨ ਹੈ, ਜਿਹੜੇ ਕਈ ਦਿਨਾਂ ਤੋਂ ਜਾਂ ਕਹਿ ਲਈਏ ਜਿਨ੍ਹਾਂ ਦੀ ਜ਼ਮੀਨ ਹੈ ਨਾਲ, ਅਸਲ ਦੇ ਵਿੱਚ ਅਸੀਂ ਉਹਨਾਂ ਤੇ ਗੱਲ ਤੁਹਾਡੇ ਨਾਲ ਖੁੱਲ੍ਹ ਕੇ ਕਰਾਂਗੇ। ਇੱਕ ਵਾਰ ਮੈਂ ਤੁਹਾਨੂੰ ਆਹ ਤਸਵੀਰਾਂ ਦਿਖਾ ਦੇਣੀਆਂ ਚਾਹੁੰਦਾ, ਤੁਸੀਂ ਆਹ ਤਸਵੀਰਾਂ ਦੇਖੋ। ਜਿਹੜੀ ਇੱਕ ਨੋਚ ਬਣਾਈ ਜਾ ਰਹੀ ਹੈ, ਤਾਂ ਜੋ ਨੋਚ ਕਿਉਂ ਬਣਾਈ ਜਾ ਰਹੀ ਹੈ ਕਿ ਜਿਹੜਾ ਪਾਣੀ ਹੈ ਉਹ ਸਿੱਧਾ ਨੂੰ ਜਾਵੇ, ਪਰ ਪਾਣੀ ਕੀ ਕਰ ਰਿਹਾ ਹੈ? ਪਾਣੀ ਜਦੋਂ ਉਧਰੋਂ ਆ ਰਿਹਾ ਹੈ, ਪਾਣੀ ਉਧਰੋਂ ਆ ਕੇ ਫੇਰ ਵਾਪਸ ਨੂੰ ਘੁੰਮ ਰਿਹਾ ਹੈ, ਐਂ ਕਰਕੇ ਗੋਲ ਘੁੰਮ ਰਿਹਾ ਹੈ। ਇਹ ਕਹਿ ਲਈਏ ਤਾਂ 6-7 ਕਿੱਲੇ ਲੰਬਾਈ ਇਸ ਦੀ ਤੁਸੀਂ ਕਹਿ ਲਓ, ਜਿਹਦੇ ਵਿੱਚ ਇਹ ਗੋਲ ਘੁੰਮਦਾ। ਜਦੋਂ ਇਹ ਗੋਲ ਘੁੰਮਦਾ ਹੈ, ਤਾਂ ਇਹ ਕੀ ਕਰਦਾ ਹੈ, ਜਿਹੜੀ ਮਿੱਟੀ ਦਾ ਜਿਹੜਾ ਬੰਨ ਹੈ ਜਾਂ ਕੋਈ ਵੀ ਇਹਦੇ ਅੱਗੇ ਮਿੱਟੀ ਹੋਏਗੀ, ਉਹਨੂੰ ਖੋਰ ਦਿੰਦਾ ਹੈ। ਤਾਂ ਇੱਥੇ ਸਾਡੇ ਨਾਲ ਸਰਦਾਰ ਸਾਹਿਬ ਹੈ, ਉਹ ਦੋ ਕਿਸਾਨ ਵੀਰ ਨੇ, ਉਹ ਜ਼ਰੂਰ ਸਾਨੂੰ ਦੱਸਣਗੇ। ਸਰਦਾਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਬਲਜੀਤ ਸਿੰਘ ਜੀ, ਅਸਲ ਦੇ ਵਿੱਚ ਜਿਸ ਤਰੀਕੇ ਨਾਲ ਡਰਾਇਆ ਜਾ ਰਿਹਾ ਹੈ, ਮਤਲਬ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ, ਪੰਜਾਬ ਤੇ ਬਹੁਤ ਵੱਡੀਆਂ ਬਿਪਤਾ ਪੈਂਦੀਆਂ ਨੇ, ਜ਼ਰੂਰ ਮੰਨਿਆ ਅਸੀਂ ਖਤਰੇ ਦੇ ਵਿੱਚ ਹੈ। ਸਰਦਾਰ ਸਾਹਿਬ, ਤੁਸੀਂ ਦੱਸੋ, ਘੁੰਮਣ ਘੇਰੀ ਕਿੰਨੇ ਏਕੜ ਦੇ ਵਿੱਚ ਹੈ, ਖਤਰਾ ਕੀ ਹੈ, ਬੰਨ ਖੁਰਿਆ ਕਿਵੇਂ ਹੈ ਜੀ? ਬਲਜੀਤ।
ਪਹਿਲੀ ਗੱਲ ਤਾਂ ਇਹ ਆ, ਪੰਜਾਬ ਸ਼ੁਰੂ ਤੋਂ ਲੈ ਕੇ ਚੜ੍ਹਦੀ ਕਲਾ ਵਿੱਚ ਰਿਹਾ ਤੇ ਚੜ੍ਹਦੀ ਕਲਾ ਵਿੱਚ ਹੀ ਰਹਿਣਾ ਹੈ। ਜਿਹੜਾ ਇਹ ਵਾਲਾ ਕੰਮ ਹੈ, ਇਹ ਜਦੋਂ ਪਾਣੀ ਅੱਗੋਂ ਜਾ ਕੇ ਘੁੰਮਣ ਘੇਰੀ ਕਰਦਾ ਹੈ, ਇਹ 4 ਤੋਂ 5 ਕਿੱਲਿਆਂ ਦੇ ਵਿੱਚ ਘੁੰਮ ਕੇ ਵਾਪਸ ਆ ਕੇ ਇਸ ਜਗ੍ਹਾ ਨੂੰ ਖਾਰ ਪਾਈ ਇਹਨੇ। ਖਾਰ ਪਾਈ ਜਦੋਂ ਫਿਰ ਆਹ ਦੇਖ ਲਓ ਤੁਸੀਂ, ਚਾਰ ਚੁਫੇਰੇ ਨਿਗਾਹ ਮਾਰ ਲਓ, ਇੰਨੀ ਸੰਗਤ ਲੱਗੀ ਹੋਈ ਏ। ਸੰਗਤ ਨੇ ਇਹਨੂੰ ਰੋਕਣ ਲਈ, ਇਹ ਘੁੰਮਣ ਘੇਰੀਆਂ ਨੂੰ ਰੋਕਣ ਲਈ ਨੋਚਾਂ ਲਾਤੀਆਂ। ਆਪ ਹੀ ਹਿੰਮਤ ਮਾਰ ਕੇ ਸੰਗਤ ਨੇ ਇੱਥੇ ਗੱਟੇ ਭਰ ਭਰ ਕੇ ਬੰਦ ਕਰਤਾ ਸਾਰਾ ਕੁਝ। ਇਹ ਸੰਗਤ ਦੇ ਸਹਿਯੋਗ ਨਾਲ ਹੋ ਗਿਆ, ਕਿਉਂਕਿ ਇਹ ਕੰਮ ਸੀ ਸਰਕਾਰਾਂ ਦਾ, ਸਰਕਾਰਾਂ ਨੂੰ ਕਰਨਾ ਚਾਹੀਦਾ ਸੀ। ਸਰਕਾਰਾਂ ਇਸ ਚੀਜ਼ ਵੱਲੇ ਧਿਆਨ ਨਹੀਂ ਦਿੰਦੀਆਂ, ਕਿਉਂਕਿ ਇਹ ਕੰਮ ਸਰਕਾਰ ਦੇ ਕਰਨ ਵਾਲਾ, ਜਿਹੜੇ ਆਮ ਲੋਕ ਕਰ ਰਹੇ ਨੇ, ਆਪਦੇ ਖਰਚੇ ਤੋਂ ਕਰ ਰਹੇ ਨੇ। ਆਪ ਹੀ ਸਾਰੀ ਦੁਨੀਆ ਇੱਥੇ ਲੱਗੀ ਆ ਕੇ ਇਸ ਬੰਨ ਤੇ ਲੱਗੀ ਏ, ਆਪ ਹੀ ਮਿੱਟੀ ਢੋ ਕੇ, ਆਪ ਹੀ ਗੱਟੇ ਭਰ ਭਰ ਕੇ ਸਾਰੇ ਲੱਗੇ ਹੋਏ।
ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ ਬਲਜੀਤ ਜੀ?
ਨਹੀਂ, ਪ੍ਰਸ਼ਾਸਨ ਦਾ ਕੀ ਸਾਥ ਹੈਗਾ ਦੱਸੋ? ਕੋਈ ਬੰਦਾ ਦਿਸਦਾ ਤੁਹਾਨੂੰ ਇੱਥੇ ਪ੍ਰਸ਼ਾਸਨ ਦਾ? ਕੋਈ ਵੀ ਹੈ ਨਹੀਂਗਾ। ਤੁਸੀਂ ਉੱਥੋਂ ਤੁਰੇ ਜੇ, ਇੱਥੋਂ ਤੱਕ ਨਿਗਾਹ ਮਾਰ ਲਓ, ਲੋਕ ਹੀ ਨੇ। ਜਦੋਂ ਲੋਕ ਕਰ ਰਹੇ ਨੇ, ਫਿਰ ਲੋਕਾਂ ਦਾ ਕੰਮ ਲੋਕ ਹੀ ਕਰ ਰਹੇ ਨੇ। ਇਸ ਟਾਈਮ ਲੋਕ ਹੀ ਲੱਗੇ ਹੋਏ ਨੇ ਨਾ ਸਾਰੇ, ਤੇ ਜਿੰਨੇ ਗੱਟੇ ਭਰ ਭਰ ਕੇ ਆਮ ਲੋਕ ਹੀ ਲਿਆ ਰਿਹਾ, ਸੰਗਤ ਦਾ ਹੀ ਕੰਮ ਹੈ, ਸੰਗਤ ਹੀ ਲੱਗੀ ਹੈ, ਸੰਗਤ ਦੇ ਸਹਿਯੋਗ ਨਾਲ ਕੰਮ ਚੱਲੀ ਜਾ ਰਿਹਾ।
ਤਾਂ ਮੈਂ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਵਿਖਾ ਦੇਣੀਆਂ ਚਾਹੁੰਦਾ। ਬੜਾ ਕਹਿ ਲਈਏ ਖਤਰੇ ਦੇ ਵਿੱਚ ਵੀ ਹੈ ਫ਼ਿਰੋਜ਼ਪੁਰ, ਨਹੀਂ ਵੀ, ਪਰ ਕਿਸੇ ਤਰੀਕੇ ਨਾਲ ਗਲਤ ਅਫਵਾਹਾਂ ਜ਼ਰੂਰ ਨਾ ਫੈਲਾਓ ਸਾਡੇ ਲੋਕਾਂ ਦੇ ਵਿੱਚ। ਆਹ ਵੇਖੋ, ਨੌਜਵਾਨ ਕਿਸਾਨ ਹੈ ਖੁਦ ਆਪਦੇ ਪੱਧਰ ਤੇ ਜਿਹੜੇ ਕਰੇਟ, ਬਲਜੀਤ ਜੀ, ਜੇਕਰ ਮੈਂ ਗਲਤ ਨਹੀਂ ਤਾਂ ਕਰੇਟ ਬਣਾ ਬਣਾ ਕੇ ਸੱਟੇ ਜਾ ਰਹੇ ਆ ਵਿੱਚ ਜਿਹੜੇ।
ਇਹ ਨਾ ਗੱਟੇ ਭਰ ਭਰ ਕੇ ਮਿੱਟੀ ਦੇ ਸੱਟੇ ਜਾ ਰਹੇ ਆ ਪੂਰੇ, ਐ ਬਣਾ ਕੇ ਰੱਸੀਆਂ ਨਾਲ ਬੰਨ੍ਹ ਬੰਨ੍ਹ ਕੇ ਨਾ। ਇਹ ਕਾਫੀ ਜ਼ਿਆਦਾ ਥੱਲੇ ਤੱਕ ਪਾਣੀ ਢਾਹ ਲਾ ਚੁੱਕਾ ਸੀ।
ਸਵੇਰ ਇਹ ਤਕਰੀਬਨ 20 ਫੁੱਟ ਤੱਕ ਥੱਲੇ ਸੀ।
ਜਿਵੇਂ ਉਹ ਦੱਸ ਰਹੇ ਨੇ 80-80 ਬੈਗਾਂ ਦਾ ਇੱਕ ਕ੍ਰੇਟ ਬਣਾ ਕੇ ਸੱਟਿਆ ਜਾ ਰਿਹਾ।
ਹਾਂ, ਬਿਲਕੁਲ ਬਿਲਕੁਲ, ਉਵੇਂ ਬਣਾ ਕੇ ਸਾਰਾ ਸੱਟਿਆ ਜਾ ਰਿਹਾ, ਇਹਨੂੰ ਪੂਰੇ ਨੂੰ ਕਵਰ ਕੀਤਾ ਜਾਂਦਾ ਪਿਆ।
ਨਹੀਂ ਬਲਜੀਤ ਜੀ, ਮੈਨੂੰ ਇੱਕ ਗੱਲ ਜ਼ਰੂਰ ਦੱਸੋ, ਆਖਿਰਕਾਰ ਇੱਕ ਇਹ ਤੇ ਇੱਕ ਆਹ ਜਗ੍ਹਾ, ਇੱਥੇ ਜ਼ਿਆਦਾ ਖਤਰਾ ਬਣਿਆ ਹੋਇਆ, ਮਤਲਬ ਵੀ ਇਹ ਅਸਲ ਦੇ ਵਿੱਚ ਬਚਾਅ ਹੁਣ ਹੋ ਚੁੱਕਿਆ ਅੱਗੇ ਨਾਲੋਂ, ਜੇਕਰ ਵੱਡੇ ਪੱਧਰ ਤੇ ਜਿਵੇਂ ਹੈਗਾ ਸੀ?
ਕਾਫੀ ਹੁਣ ਰਾਹਤ ਹੈ, ਇਸ ਚੀਜ਼ ਤੋਂ ਕਾਫੀ ਰਾਹਤ ਮਿਲੀ ਹੈ ਸੰਗਤ ਦੇ ਸਹਿਯੋਗ ਨਾਲ। ਮੈਂ ਤੁਹਾਨੂੰ ਪਹਿਲਾਂ
ਪਰ ਜਿਵੇਂ ਬਲਜੀਤ ਜੀ ਡਰਾਇਆ ਜਾ ਰਿਹਾ, ਖਤਮ ਹੋ ਗਿਆ ਫ਼ਿਰੋਜ਼ਪੁਰ, ਰੋਡ ਚੱਲਿਆ, ਆਓ ਚੱਲਿਆ, ਇਹਦੇ 'ਚ ਤੁਸੀਂ ਮੰਨਦੇ ਹੋ ਵੀ ਐਵੇਂ ਨਹੀਂ ਕਰਨਾ ਚਾਹੀਦਾ?
ਨਹੀਂ, ਇਹ ਤਾਂ ਵੇਖੋ ਅਫ਼ਵਾਹਾਂ ਨੇ, ਠੀਕ ਹੈ। ਬੰਨ ਮਜ਼ਬੂਤ ਹੈ ਸਾਰਾ, ਜਿੰਨਾ ਕੁ ਹੈਗਾ ਸੀ ਓਨਾ ਕੁ ਸੰਗਤ ਨੇ ਸੰਭਾਲ ਲਿਆ, ਮੌਕੇ ਤੇ ਸੰਭਾਲ ਲਿਆ। ਜੋ ਪਾਣੀ 2-2, 4-4 ਫੁੱਟ ਪਾਰਲੇ ਪਾਸੇ ਆ, ਫ਼ਿਰੋਜ਼ਪੁਰ ਵਾਲੇ ਪਾਸੇ ਅਜੇ ਤੱਕ ਕੋਈ ਵੀ ਪਾਣੀ ਨਹੀਂ ਹੈ।
ਬਲਜੀਤ ਜੀ, ਇਹ ਘੁੰਮਣ ਘੇਰੀ ਕਿਉਂ ਬਣ ਜਾਂਦੀ ਹੈ? ਜੇਕਰ ਨੋਚਾਂ ਬਣੀਆਂ ਹੋਈਆਂ ਪੱਥਰ ਦੀਆਂ, ਨੋਚ ਦਾ ਕੰਮ ਹੈ ਪਾਣੀ ਨੂੰ ਘੁਮਾ ਕੇ ਅਗਾਂਹ ਨੂੰ ਤੋਰ ਦੇਣਾ ਜੇ ਪਾਣੀ ਸਿੱਧਾ ਆ ਰਿਹਾ, ਪਰ ਨੋਚ ਜਿਹੜੀ ਘੁੰਮਣ ਘੇਰੀ ਇੱਥੇ ਆਣ ਕੇ ਹੀ ਕਿਉਂ ਬਣੀ? ਇਹਦਾ ਕੀ ਕਾਰਨ ਹੈ?
ਇਹ ਕਿਸੇ ਕਿਸਾਨ ਦੀ ਜ਼ਮੀਨ ਸੀਗੀ, ਠੀਕ ਹੈ ਨਾ? ਇਹ ਹੁਣ ਨੋਚਾਂ ਦੂਰ ਸੀਗੀਆਂ ਸਾਰੀਆਂ, ਉਹ ਅੱਗੇ ਵੀ ਗੱਟੇ ਲਾ ਰਹੇ ਨੇ।
ਵਿੱਚ ਫਾਸਲਾ ਬਹੁਤ ਸੀਗਾ।
ਫਾਸਲਾ ਕਾਫੀ ਹੋਣ ਕਰਕੇ ਇੱਥੋਂ ਘੁੰਮਣ ਘੇਰੀ ਬਣ ਕੇ ਤੇ ਇਹ ਸਾਰੀ ਖਾਰ ਥੱਲੇ ਤੱਕ ਪਾਈ ਗਈ।
ਜਿਸ ਕਰਕੇ ਘੁੰਮਣ ਘੇਰੀ ਬਣ ਗਈ।
ਹਾਂ, ਉਹਦੇ ਕਰਕੇ ਥੱਲਿਓਂ ਇਹਨੇ ਮਿੱਟੀ ਖਾਰ ਕਰਤੀ। ਇਹ ਕਾਫੀ ਜ਼ਿਆਦੀ ਜ਼ਮੀਨ ਸੀ ਸਾਰੀ, ਸਾਰੀ ਧਰੂ ਕੇ ਇਹ ਥੱਲੇ ਲੈ ਗਿਆ, ਖਾਰ ਪੈ ਗਈ, ਠੀਕ ਹੈ ਨਾ? ਉਸੇ ਸਮੇਂ ਨੂੰ ਸੰਭਾਲਦੇ ਆ, ਸੰਗਤ ਦੇ ਸਹਿਯੋਗ ਨਾਲ ਸਭ ਕੁਝ ਚੱਲੀ ਜਾ ਰਿਹਾ ਵਾਹਿਗੁਰੂ।
ਇਹਦਾ ਮਤਲਬ ਬਲਜੀਤ ਜੀ, ਤੁਸੀਂ ਇਹ ਮੰਨਦੇ ਹੋ ਵੀ ਇੱਥੇ ਇੱਕ ਨੋਚ ਹੋਣੀ ਚਾਹੀਦੀ, ਜਿਹੜੀ ਹੁਣ ਕਿਸਾਨ ਖੁਦ ਨੋਚ ਬਣਾ ਰਹੇ, ਦੋ ਨੋਚਾਂ ਅਸੀਂ ਕਹਿ ਸਕਦੇ ਹਾਂ ਜਿਹੜੀਆਂ?
ਬਿਲਕੁਲ ਹੋਣੀਆਂ ਚਾਹੀਦੀਆਂ। ਇਹ ਬੰਨ ਦੇ ਨਾਲ ਪੱਥਰ ਹੋਣਾ ਚਾਹੀਦਾ ਚਾਰ ਚੁਫੇਰੇ, ਇਸ ਚੀਜ਼ ਨੂੰ ਪੂਰਾ ਕਵਰ ਕੀਤਾ ਹੋਣਾ ਚਾਹੀਦਾ। ਜਿਹੜਾ ਅੱਜ ਸਾਨੂੰ ਲੋੜ ਪੈਂਦੀ ਹੈ ਨਾ, ਇਹ 6 ਮਹੀਨੇ ਪਹਿਲਾਂ ਦਾ ਕੰਮ ਸੀਗਾ।
ਮੈਂ ਬਲਜੀਤ ਕੋਲ ਵਾਪਸ ਵੀ ਆਉਣਾ। ਇਹ ਕਿਸਾਨ ਵੀਰ ਨੇ, ਇਹਨਾਂ ਨੇ ਇੱਥੇ ਇੱਕ ਸਹੀ ਜਾਣਕਾਰੀ ਸਾਡੇ ਲੋਕਾਂ ਤੱਕ ਪਹੁੰਚਾ ਰਹੇ ਆ ਵੀ ਖਤਰਾ ਹੈ ਸੀ ਜਾਂ ਨਹੀਂ। ਸਭ ਤੋਂ ਵੱਡੀ ਗੱਲ ਹੈ, ਲੋਕਾਂ ਨੂੰ ਨਾ ਡਰਾਓ, ਬੇਨਤੀ ਹੈ, ਵਿਊਜ਼ ਦੀ ਖਾਤਰ, ਖਬਰਾਂ ਦੀ ਖਾਤਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਨਾ ਬਣਾਓ। ਹੁਣ ਗੱਲ ਹੈ ਸਰਕਾਰਾਂ ਦੀ, ਗੱਲ ਕਰਦੇ ਹਾਂ। ਪਿਛਲੇ ਸਮੇਂ ਤੋਂ ਤਿੰਨ ਟਰਮ ਦੀਆਂ ਸਰਕਾਰਾਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਮੌਜੂਦਾ ਪਾਰਟੀ ਆਮ ਆਦਮੀ ਸਰਕਾਰ, ਸਾਡੇ ਕੋਲ ਜਦੋਂ ਸਮਾਂ ਸੀ, ਸਾਡੇ ਸਮੇਂ ਹੋਣ ਦੇ ਬਾਵਜੂਦ ਨੋਚਾਂ ਦਾ ਕੰਮ ਕਿਉਂ ਨਹੀਂ ਹੋਇਆ? ਇਹਨਾਂ ਨੂੰ ਮਜ਼ਬੂਤ ਕਿਉਂ ਨਹੀਂ ਕੀਤਾ ਗਿਆ? ਬੰਨਾਂ ਦਾ ਮੁਆਵਜ਼ਾ ਨਹੀਂ, ਮੁਆਵਜ਼ਾ ਜਾਂ ਮੁਆਵਜ਼ਾ ਮਾਫ ਕਰਨਾ ਜਾਂ ਇਸ ਦੀ ਦੇਖਭਾਲ ਕਿਉਂ ਨਹੀਂ ਕੀਤੀ ਗਈ? ਉਹ ਪੈਸਾ ਖਾਧਾ ਗਿਆ। ਬਲਜੀਤ ਜੀ, ਤੁਸੀਂ ਕਿਵੇਂ ਵੇਖਦੇ ਹੋ ਜਦੋਂ ਤਿੰਨ ਟਰਮ ਦੀਆਂ ਸਰਕਾਰਾਂ ਰਹੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ, ਕਿਤੇ ਨਾ ਕਿਤੇ ਪੈਸਾ ਖਾਣ ਨਹੀਂ ਬਣਿਆ, ਚਾਹੇ ਉਹ ਅਫਸਰ ਨੇ, ਡਰੇਨੇਜ ਡਿਪਾਰਟਮੈਂਟ ਹੈ?
ਇਹ ਨਾ ਕਾਫੀ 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 ਟਾਈਮ ਪਹਿਲਾਂ ਨਾ, ਕਾਫੀ ਟਾਈਮ ਪਹਿਲਾਂ ਇੱਥੇ ਪੱਥਰ ਦੀਆਂ ਨੋਚਾਂ ਬਣਾਈਆਂ ਗਈਆਂ ਸੀ। ਕਾਫੀ ਸਮਾਂ ਪਹਿਲਾਂ ਨੋਚਾਂ ਬਣਾਈਆਂ ਗਈਆਂ ਸੀਗੀਆਂ। ਉਦੋਂ ਇਹਨਾਂ ਨੋਚਾਂ ਬਣਾਈਆਂ ਸੀ, ਉਸ ਤੋਂ ਬਾਅਦ ਦੁਬਾਰਾ ਅੱਜ ਤੱਕ ਕਿਸੇ ਨੇ ਇਸ ਬੰਨ ਦੀ ਸਾਰ ਨਹੀਂ ਲਈ।
ਇਹ ਕਿਹੜੇ ਕਿਹੜੇ ਸਮੇਂ ਦੀ ਤੁਸੀਂ ਗੱਲ ਕਰ ਰਹੇ ਹੋ ਬਲਜੀਤ ਜੀ?
ਇਹ ਤੁਸੀਂ ਹਿਸਾਬ ਲਾ ਲਓ, 88 ਦੀ ਗੱਲ ਹੈ, 88 ਤੋਂ
ਮਤਲਬ ਵੀ ਅਸੀਂ ਐਡਾ ਵੱਡਾ ਸੰਕਟ ਝੱਲਿਆ ਤੇ ਉਸ ਸੰਕਟ ਦੇ ਬਾਵਜੂਦ ਵੀ ਸਾਡੇ ਇਹਨਾਂ ਦੇ ਜਾਂ ਪ੍ਰਸ਼ਾਸਨ ਨੇ ਜਾਂ ਉਸ ਵਕਤ ਤੋਂ ਬਾਅਦ ਜਿਹੜੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਕਿਸੇ ਨੇ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ।
ਨਹੀਂ ਦਿੱਤਾ, ਬਿਲਕੁਲ ਨਹੀਂ ਦਿੱਤਾ, ਕਿਉਂਕਿ ਇਸ ਚੀਜ਼ ਵੱਲੇ ਧਿਆਨ ਕਰਦੇ ਹੀ ਨਹੀਂ।
ਮੈਂ ਜ਼ਰੂਰ ਇੱਕ ਇੱਥੇ ਜ਼ਰੂਰ ਲੋਕਾਂ ਨੂੰ ਅਪੀਲ ਕਰਾਂਗਾ, ਦੇਖ ਸਕਦੇ ਹੋ ਬਲਜੀਤ ਜੀ, ਤੁਸੀਂ ਸਾਡੇ ਨਾਲ ਹੀ ਰਿਹਾ ਜੇ। ਤੁਸੀਂ ਆਹ ਕਿਸਾਨ ਦੇਖ ਸਕਦੇ ਹੋ ਕਿਵੇਂ ਨੌਜਵਾਨ ਲੱਗੇ ਹੋਏ ਆ। ਅਸੀਂ ਕਿਸੇ ਦੇ ਵਿੱਚ ਮਤਲਬ ਵੀ ਰੁਕਾਵਟ ਨਹੀਂ ਬਣਨਾ ਚਾਹੁੰਦੇ, ਤਾਂ ਦੇਖ ਸਕਦੇ ਹੋ ਉਸ ਲਈ ਮਾਫੀ ਜੇ ਕਿਤੇ ਆ ਗਈ ਵੀ ਹੋਏ। ਤਾਂ ਦੇਖ ਸਕਦੇ ਹੋ ਵੀ ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾ ਰਹੇ। ਬਲਜੀਤ ਜੀ, ਇਹ ਜਿਹੜਾ ਖਤਰਾ ਜਦੋਂ ਇੱਕ ਵਾਰੀ ਆਇਆ ਤਾਂ ਕਿੰਨੇ ਪਿੰਡ ਇੱਥੇ ਯੋਗਦਾਨ ਕਰ ਰਹੇ ਆ ਇਸ ਵਕਤ?
ਇਹ ਤਕਰੀਬਨ ਸਾਰੇ ਇਲਾਕੇ ਦੇ ਪਿੰਡ ਨੇ ਤੇ ਬਿਲਕੁਲ ਨਾਲ ਦੇ ਪਿੰਡਾਂ ਦੇ ਆ, ਸ਼ਹਿਰ ਦੇ ਵੀ ਸਾਰੇ ਸਹਿਯੋਗ ਕਰ ਰਹੇ ਨੇ ਆ ਕੇ।
ਇਹ ਨਾਲ ਦੇ ਨਾਲ ਦੇ ਪਿੰਡਾਂ ਦੇ?
ਇਹ ਨੌਜਵਾਨ ਸਵੇਰ ਦੇ ਆ ਕੇ ਲੱਗੇ ਹੋਏ ਆ, ਕੱਲ੍ਹ ਵੀ ਲੱਗੇ ਰਹੇ, ਅੱਜ ਵੀ ਲੱਗੇ ਹੋਏ ਨੇ। ਇਹਨਾਂ ਨੇ ਪਰਵਾਹ ਨਹੀਂ ਕੀਤੀ। ਲੰਗਰ ਦਾ ਇੰਤਜ਼ਾਮ ਇੱਥੇ ਸਾਰਾ ਕੁਝ ਹੈਗਾ, ਪਰ ਇਹ ਜਿਹੜੇ ਨੌਜਵਾਨ ਲੱਗੇ ਨੇ, ਇੱਕ ਜਜ਼ਬੇ ਨਾਲ ਲੱਗੇ ਹੋਏ ਨੇ।
ਬਲਜੀਤ ਜੀ, ਜਿਹੜਾ ਇੱਕ ਆਰਜੀ ਬੰਨ ਦਾ ਵੀ ਤੁਹਾਨੂੰ ਪਤਾ ਹੋਣਾ, ਜਿਹੜਾ ਇਦੋਂ ਅੱਗੇ ਫਾੜ ਹੈ, ਜੇਕਰ ਪਾਣੀ ਆ ਵੀ ਜਾਂਦਾ, ਰੱਬ ਨਾ ਕਰੇ, ਬਹੁਤ ਖਤਰਾ, ਚਲੋ ਟਾਲਿਆ ਜਾ ਰਿਹਾ ਕਿਸਾਨਾਂ ਵੱਲੋਂ। ਉਹ ਬੰਨ ਦੀ ਕਿੱਡੀ ਕੁ ਮਜ਼ਬੂਤੀ ਹੈ ਜਿਹੜਾ ਅੱਗੇ ਫ਼ਿਰੋਜ਼ਪੁਰ ਨੂੰ ਰੋਕ ਸਕੇ?
ਉਹਦੀ ਕੋਈ ਮਜ਼ਬੂਤੀ ਨਹੀਂ, ਐਸੇ ਦੀ ਮਜ਼ਬੂਤੀ ਹੈ।
ਨਹੀਂ, ਪਰ ਮੈਂ ਉੱਥੇ ਰਿਪੋਰਟ ਹੁਣੇ ਕਰਕੇ ਆਇਆ, ਉੱਥੇ ਕੋਈ ਪਹੁੰਚਿਆ ਨਹੀਂ, ਪਰ ਬਲਜੀਤ ਜੀ, ਉਹ ਉਚਾਈ ਵੀ ਕਾਫੀ ਹੈ। ਇੱਧਰ ਕੈਂਟ ਹੈ ਫ਼ਿਰੋਜ਼ਪੁਰ, ਇੱਧਰ ਸ਼ਹਿਰ ਹੈ, ਪਰ ਕਿਤੇ ਨਾ ਕਿਤੇ ਜਿਵੇਂ ਘੁੰਮਣ ਘੇਰੀ ਨਹੀਂ ਬਣਦੀ, ਰੱਬ ਨਾ ਕਰੇ, ਅਸੀਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਕਿਸੇ ਤਰ੍ਹਾਂ ਦਾ ਸੰਕਟ ਨਾ ਆਵੇ ਕਿਸਾਨਾਂ ਤੇ, ਸਾਡੇ ਲੋਕਾਂ ਤੇ। ਜੇ ਪਾਣੀ ਆਉਂਦਾ ਤਾਂ ਉਹ ਰੋਕਣ ਦੀ ਸ਼ਮਤਾ ਰੱਖਦਾ? ਜਿਵੇਂ ਕਹਿ ਲਈਏ ਸਾਡੇ ਕੋਲ ਕੁਝ ਸਮੇਂ ਦਾ ਪਲੈਨਿੰਗ ਮਿਲ ਜਾਂਦੀ ਹੈ ਵੀ ਉਹਨੂੰ ਰੋਕ ਲੈ ਕੁਝ ਸੈਕਿੰਡ ਲਈ, ਮਿੰਟਾਂ ਲਈ, ਘੰਟਿਆਂ ਲਈ।
ਉਹ ਤਾਂ ਕੋਈ ਜਿੰਨਾ ਚਿਰ ਏਰੀਆ ਥੱਲੇ ਡਾਊਨ ਭਰਦਾ ਨਹੀਂ, 5-7 ਘੰਟੇ ਲਾ ਲਓ, ਠੀਕ ਹੈ, ਉਹ ਰੋਕ ਨਹੀਂ ਸਕਦਾ ਪਾਣੀ ਨੂੰ।
ਜਿਵੇਂ ਤੁਹਾਨੂੰ ਇੱਥੇ ਸਮਾਂ ਮਿਲਿਆ, ਤੁਸੀਂ ਇੱਥੇ ਉਹ ਬੈਗ ਲਿਆ ਕੇ ਸੱਟਣੇ ਸ਼ੁਰੂ ਕਰ ਦਿੱਤੇ, ਉਸ ਤਰੀਕੇ ਦਾ ਸਮਾਂ ਮਿਲ ਜਾਂਦਾ?
ਨਹੀਂ, ਜਦੋਂ ਵੇਖੋ 88 ਚ ਪਾਣੀ ਆਇਆ ਸੀ ਨਾ ਉੱਥੋਂ ਨਾਲ ਦੀ ਨਾਲ ਹੀ ਟੁੱਟ ਗਿਆ ਸੀ।
ਜੀ। ਅੱਛਾ, ਉਹੀ ਬੰਨ ਟੁੱਟ ਗਿਆ ਸੀਗਾ?
ਟੁੱਟ ਗਿਆ ਸੀਗਾ। ਇਹਦੀ ਮਜ਼ਬੂਤੀ, ਇਹਦੇ ਵਿੱਚ ਪੱਕੀ ਕੰਧ ਹੈ।
ਅੱਛਾ, ਕੰਧ ਵੀ ਹੈ।
ਪੱਕੀ ਕੰਧ ਹੈ।
ਅੱਛਾ ਜੀ।
ਪੁਰਾਣੀ ਅੰਗਰੇਜ਼ਾਂ ਦੇ ਵੇਲਿਆਂ ਦੀ।
ਅੱਛਾ, ਇਹਦੇ ਚ ਇੱਕ ਦੀਵਾਰ ਕੀਤੀ।
ਦੀਵਾਰ ਵਿੱਚ ਕੀਤੀ ਹੋਈ ਹੈ। ਇਹ ਜਿਹੜਾ ਬੰਨ ਹੈ, ਇਹ ਬਿਲਕੁਲ ਪੱਕਾ ਮਜ਼ਬੂਤ ਹੈ। ਇਹਦੀ ਪੂਰੀ ਮਜ਼ਬੂਤੀ ਹੈ। ਜਿਹੜਾ ਅਗਲਾ ਬੰਨ ਹੈ, ਉਹ ਇੱਕ ਟੈਂਪਰੇਰੀ ਹੈ।
ਆਰਜੀ ਕਹਿ ਲਈਏ।
ਆਰਜੀ ਹੈ, ਉਹ ਪਾਣੀ ਨੂੰ ਰੋਕ ਨਹੀਂ ਸਕਦਾ।
ਅੱਛਾ, ਇਹਦੇ ਵਿੱਚ ਦੀਵਾਰ ਵੀ ਹੈ ਜਿਹੜੀ ਅੱਜ ਇਹ ਜਾਣਕਾਰੀ ਆਓ ਬਲਜੀਤ ਜੀ, ਇਹ ਅੱਗੇ ਵੀ ਚੱਲਦੇ ਹਾਂ।
ਹਾਂ, ਇਹ ਬਿਲਕੁਲ ਵਿੱਚ
ਦੋ ਨੋਚਾਂ ਨੇ ਜਿਹੜੀਆਂ ਬਣਾਈਆਂ। ਬਲਜੀਤ ਜੀ, ਇਹ ਜਿਹੜਾ ਖਤਰਾ ਇੱਥੇ ਬਣਿਆ ਇੰਨੇ ਕੁ ਏਰੀਏ ਦੇ ਵਿੱਚ, ਇਹਦੀ ਇਸ ਨੋਚ ਤੋਂ ਉਸ ਨੋਚ ਦੀ ਕਿੰਨੇ ਕਿੱਲੇ ਦੀ ਵਾੜ ਜਾਂ ਕਨਾਲਾਂ ਦੀ ਕਵਾਂਗੇ ਵੀ ਇਹ ਕੁਝ?
ਨਹੀਂ, 7 ਕੁ ਕਿੱਲੇ ਦੀ ਤਾਂ ਹੈਗੀ ਹੈ।
7 ਕਿੱਲੇ ਦੀ।
ਹਾਂ, ਤਾਂ ਹੀ ਇਹ ਘੁੰਮਣ ਘੇਰੀ ਬਣ ਕੇ ਸਾਰੀ ਖਾਰ ਪੈ ਗਈ। ਉਹ ਵੇਖੋ ਨਾ, ਉਹ ਨੋਚ ਕਿੱਡੀ ਦੂਰ ਹੈ, ਅਗਲੀ ਨੋਚ ਇੱਧਰ ਬੜੀ ਪਿੱਛੇ ਆ। ਉਹਦੇ ਕਰਕੇ ਹੀ ਉਹ ਗੈਪ ਜ਼ਿਆਦਾ ਮਿਲਣ ਕਰਕੇ ਤੇ ਜਿੰਨੀ ਵੀ ਜ਼ਮੀਨ ਸੀ, ਨਾਲ ਝੋਨਾ ਸੀਗਾ, ਸਾਰਾ ਰੋੜ੍ਹ ਕੇ ਲੈ ਗਿਆ। ਦੇਖੋ, ਹੁਣ ਜਿਹਦਾ ਝੋਨਾ ਰੁੜ੍ਹ ਗਿਆ, ਉਹ ਕੀ ਕਰੂਗਾ?
ਬਲਜੀਤ ਜੀ, ਸਾਡੇ ਮੈਂ ਇੱਕ ਹੋਰ ਸਵਾਲ ਹੈ ਵੀ ਸਾਡੇ ਲੋਕ ਜਾਗਰੂਕ ਕਿਉਂ ਨਹੀਂ? ਜੀ, ਜੀ। ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ। ਆ ਸਾਡੇ ਨਾਲ ਕਿਸਾਨ ਵੀਰ ਬਲਜੀਤ ਜੀ, 2 ਮਿੰਟ। ਹਾਂਜੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਮੇਰਾ ਨਾਮ ਜੀ ਬਲਕਾਰ ਸਿੰਘ, ਬਲਾਕ ਮੇਰਾ ਮਮਦੋਟ, ਪਿੰਡ ਬੋਜੋ ਉਤਾੜ।
ਹਾਂਜੀ, ਹਾਂਜੀ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਸੀ ਕਿ ਜਿੱਥੇ ਅਸੀਂ ਇਸ ਟਾਈਮ ਲੱਗੇ ਆਂ ਕਿ ਇਹ ਸਾਡਾ ਕੰਮ ਹੈ?
ਜੀ, ਜੀ, ਜੀ।
ਇਹ ਸਰਕਾਰਾਂ ਦਾ ਕੰਮ ਹੈ।
ਵੇਖੋ, ਨੋਜ ਦੇ ਬਿਲਕੁਲ ਉੱਪਰ ਲੱਗੇ ਨੇ ਬੰਦੇ ਕਾਫੀ ਜ਼ਿਆਦਾ। ਜੇ ਕੋਈ ਉਹੋ ਜਿਹਾ ਅਣਹੋਣੀ ਘਟਨਾ, ਮਹਾਰਾਜ ਨਾ ਕਰੇ ਵੀ ਇਹੋ ਜਿਹੇ ਨਾ ਹੀ ਹੋਏ। ਚਲੋ ਪਾਣੀ ਤਾਂ ਅਸੀਂ ਕਵਰ ਕਰ ਲਾਂ, ਜੇ ਸਾਡੇ ਕੋਈ ਨੁਕਸਾਨ ਹੋ ਗਿਆ ਜਾਨੀ, ਤਾਂ ਉਹ ਕੌਣ ਉਹਦਾ ਕੋਈ ਕੀ ਜਵਾਬ ਕੋਈ ਸਰਕਾਰ ਦੇ ਸਕਦੀ? ਮੈਂ ਤਾਂ ਇਹੀ ਗੱਲ ਕਰਨਾ ਚਾਹੁੰਦਾ। ਬਾਕੀ
ਮਤਲਬ ਵੀ ਤੁਸੀਂ ਆਪਦੇ ਪੱਧਰ ਤੇ ਜਿੰਨਾ ਜ਼ੋਰ ਲਾ ਰਹੇ ਹੋ। ਬਲਜੀਤ ਜੀ, ਇੱਕ ਇਹਨਾਂ ਨੇ ਗੱਲ ਬੜੀ ਵਧੀਆ ਰੱਖੀ ਹੈ, ਕਹਿੰਦੇ ਵੀ ਅਸੀਂ ਪ੍ਰਸ਼ਾਸਨ ਕਹਿ ਰਹੇ ਵੀ ਜਿਵੇਂ ਕੋਈ ਉਵੇਂ ਮਦਦ ਨਹੀਂ, ਜਿਵੇਂ ਉਹ ਕਹਿ ਰਹੇ ਆ ਕਿਸਾਨ, ਕਹਿੰਦੇ ਅਸੀਂ ਆਪਦੇ ਪੱਧਰ ਤੇ ਲੱਗੇ ਆ, ਕੋਈ ਲਾਈਫ ਗਾਰਡ ਜੈਕਟਾਂ ਨਹੀਂ, ਆਪਦੀ ਖਤਰਾ ਹੈ। ਜਿੱਥੇ ਆਪਾਂ ਹੁਣੇ ਗਏ ਸੀ, ਜਿਸ ਹਿਸਾਬ ਨਾਲ ਘੁੰਮਣ ਘੇਰੀ ਕਿਸੇ ਵਕਤ ਵੀ ਉਹ ਡਿੱਗ ਸਕਦੀ ਹੈ। ਕਹਿੰਦੇ ਜੇ ਜਾਨੀ ਮਾਲੀ ਦਾ ਨੁਕਸਾਨ ਹੁੰਦਾ ਕੌਣ ਹੈ? ਸਰਕਾਰਾਂ ਦਾ ਬਾਅਦ ਚ ਭਾਸ਼ਣ ਦੇ ਕੇ।
ਬਿਲਕੁਲ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ, ਠੀਕ ਹੈ ਨਾ? ਇਹ ਜਿੰਨੀ ਸੰਗਤ ਲੱਗੀ ਹੋਈ ਏ, ਇਹਨਾਂ ਦੀ ਰਾਖੀ ਲਈ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਨਾ ਕੋਈ ਨਾ ਕੋਈ ਅਰੇਂਜਮੈਂਟ ਕਰਨਾ, ਉਹ ਹੈ ਨਹੀਂਗਾ, ਉਹ ਹੈ ਨਹੀਂਗਾ। ਜਿਵੇਂ ਵੇਖੋ, ਮਾਵਾਂ ਦੇ ਪੁੱਤ ਜਵਾਨ, 16-16, 18-18, 20-20, 25-25 ਸਾਲ ਦੇ ਮੁੰਡੇ ਬੇਧੜਕ ਹੋ ਕੇ ਜਾ ਰਹੇ ਨਾ ਥੱਲੇ ਪਾਣੀ 'ਚ, ਬਿਨਾਂ ਪਰਵਾਹ ਕੀਤੀ ਤੋਂ ਗੱਟੇ ਚੱਕ ਕੇ ਲਿਜਾ ਰਹੇ ਨੇ ਨਾ, ਇਹ ਵੀ ਮਾਵਾਂ ਦੇ ਪੁੱਤ ਹੀ ਲੱਗੇ ਹੋਏ ਨੇ।
ਤੇ ਠੀਕ ਹੈ ਨਾ? ਬਲਜੀਤ ਜੀ, ਮਿੱਟੀ ਕਿੱਥੋਂ ਲੈ ਕੇ ਆ ਰਹੇ ਕਿਸਾਨ ਵੀਰ? ਆਪਦੀਆਂ ਜ਼ਮੀਨਾਂ ਦੇ ਵਿੱਚੋਂ ਲਿਆ ਰਹੇ?
ਮਿੱਟੀ ਬਸ ਪੱਟ ਕੇ, JCB ਲੱਗੀ, ਪੱਟ ਕੇ ਉਵੇਂ ਹੀ ਲਿਆ ਰਹੇ ਨੇ, ਇੱਥੇ ਸੱਟੀ ਜਾਂਦੇ ਆ ਤੇ ਗੱਟੇ ਭਰ ਭਰ ਕੇ ਲਈ ਬਿਲਕੁਲ, ਬਿਲਕੁਲ, ਖੇਤਾਂ ਚੋਂ ਆ ਰਹੀ ਮਿੱਟੀ।
ਇਹ ਆ ਵੀ ਆਪਦੇ ਖੇਤਾਂ ਵਿੱਚ ਹੀ ਮਿੱਟੀ? ਸਾਰਾ ਪੱਧਰ ਦਾ ਖਰਚਾ ਆਪ ਹੀ ਕਰ ਰਹੇ ਆ ਸਾਰੇ ਕਿਸਾਨ?
ਬਿਲਕੁਲ, ਬਿਲਕੁਲ, ਆਪ ਹੀ ਕਰ ਰਹੇ ਨੇ, ਕੋਈ ਨਹੀਂ ਕਰ ਰਿਹਾ।
ਬਲਜੀਤ ਜੀ, ਸੰਕਟ ਕਿਸਾਨਾਂ ਤੇ ਹੀ ਹੈ ਹਰ ਵਾਰੀ, ਕਿਤੇ ਨਾ ਕਿਤੇ ਆਮ ਬੰਦੇ ਦੀ ਜ਼ਿੰਦਗੀ ਬੜੀ ਵਧੀਆ ਲੰਘਦੀ, ਕਿਸਾਨ ਦੇ ਪੁੱਤਾਂ ਵਾਂਗੂ ਪਾਲੀ ਫਸਲ ਉਹ ਵੀ ਗਈ। ਮਤਲਬ ਉਹ ਤਾਂ ਕਹਿ ਲਈਏ ਸੰਕਟ ਦੇ ਵਿੱਚ ਹੀ ਜ਼ਿੰਦਗੀ ਹੈ ਸਾਰਾ ਕੁਝ। ਹੁਣ ਵੀ ਆਪਦੇ ਪੱਧਰ ਤੇ ਆਪ ਹੀ ਕਰ ਰਿਹਾ ਸਾਰਾ ਕੁਝ।
ਵੇਖੋ ਜੀ, ਜਦ ਵੀ ਮਰਦਾ ਹੈ, ਕਿਸਾਨ ਮਰਦਾ ਹੈ, ਕਿਸਾਨ ਮਾਰਿਆ ਜਾਂਦਾ ਹੈ। ਐਡਾ ਨੁਕਸਾਨ ਹੋ ਗਿਆ ਪਾਣੀ ਕਰਕੇ, ਕਿਸਾਨ ਦਾ ਹੋ ਗਿਆ ਨਾ, ਕਿਸਾਨ ਦਾ ਫਸਲ ਵੀ ਗਿਆ, ਜਾਨਵਰ ਵੀ ਗਏ, ਕਿੰਨੇ ਰੁੜ੍ਹਦੇ ਦੇਖੇ, ਕਿੰਨੇ ਮਰਦੇ ਦੇਖੇ। ਕਿਸਾਨ ਕੋਲੇ ਕੀ ਚਾਰਾ ਹੈਗਾ? ਠੀਕ ਹੈ ਨਾ? ਜਿਨ੍ਹਾਂ ਦੀ ਮਰ ਗਏ, ਸਭ ਕੁਝ ਤਬਾਹ ਹੋ ਗਿਆ।
ਜਾਨਵਰ ਮਰ ਗਏ,
ਹੁਣ ਜਿਸ ਬੰਦੇ ਕੋਲੇ 2 ਜਾਂ 4-5 ਕਿੱਲੇ ਸੀ ਫਸਲ, ਉਹਦੀ ਖਤਮ ਹੋ ਗਈ, ਦੱਸੋ ਕਿੱਧਰ ਜਾਊਗਾ? ਕਿੱਥੋਂ ਖਾਊਗਾ? ਕਿੱਥੋਂ ਬੱਚਿਆਂ ਨੂੰ ਪੜ੍ਹਾਊਗਾ? ਕੀ ਕਰੂਗਾ? ਉਹਦੇ ਕੋਲ ਤਾਂ ਕੋਈ ਚਾਰਾ ਨਹੀਂ ਨਾ ਰਹਿ ਗਿਆ। ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ, ਜਿਹਦਾ ਜਿਹਦਾ ਜੋ ਵੀ ਨੁਕਸਾਨ ਹੋਇਆ ਹੈ, ਉਹਨੂੰ ਉਸੇ ਹਿਸਾਬ ਨਾਲ ਜੋ ਬਣਦਾ ਉਹਨੂੰ ਦਿੱਤਾ ਜਾਵੇ।
ਬਲਜੀਤ ਜੀ,
ਇਹੀ ਅਪੀਲ ਹੈ ਆਪਣੀ ਸਰਕਾਰ ਨੂੰ, ਇਹੀ ਅਪੀਲ ਹੈ, ਕਿਉਂਕਿ ਚੰਗੇ ਸਮੇਂ 'ਚ ਤਾਂ ਹਰ ਕੋਈ ਖੜ੍ਹ ਜਾਂਦਾ, ਜਦੋਂ ਮਾੜੇ ਸਮੇਂ ਵਿੱਚ ਆ ਕੇ ਕੋਈ ਖੜ੍ਹੇ ਤੇ ਪਤਾ ਫੇਰ ਲੱਗਦਾ ਹੈ। ਹੁਣ ਸਰਕਾਰ ਨੂੰ ਚਾਹੀਦਾ ਹੈ ਇਹਨਾਂ ਲੋਕਾਂ ਦੀ ਆ ਕੇ, ਇਹਨਾਂ ਕਿਸਾਨਾਂ ਦੀ ਆ ਕੇ ਮਦਦ ਕਰਨੀ।
ਬਲਜੀਤ ਜੀ, ਆਖਰੀ ਦੇ ਵਿੱਚ ਇੱਕੋ ਸੁਨੇਹਾ ਜ਼ਰੂਰ ਸਾਡੇ ਲੋਕਾਂ ਨੂੰ, ਸਹਿਮ ਦਾ ਮਾਹੌਲ ਕਿੰਨਾ ਕੁ ਹੈ, ਖਤਰਾ ਕਿੰਨਾ ਕੁ ਹੈ? ਡਰੋਨ ਵਾਲੀ ਗੱਲ ਨਹੀਂ, ਜਿਸ ਤਰੀਕੇ ਨਾਲ ਅਸੀਂ ਖਬਰਾਂ ਵੇਖ ਰਹੇ ਹਾਂ, ਆਹ ਹੋ ਗਿਆ, ਆਹ ਹੋ ਗਿਆ, ਵੀ ਲੋਕਾਂ ਨੂੰ ਇੱਕ ਵਾਰੀ ਇੰਨਾ ਡਰਾ ਦੇਣਾ, ਤੁਸੀਂ ਸਹੀ ਜਾਣਕਾਰੀ ਤੇ ਆ ਜੇ। ਮਤਲਬ ਕਿਸਾਨਾਂ ਨੇ ਤਾਂ ਕਿੰਨੀ ਮਿਹਨਤ, ਕਿੰਨੀ ਜਲਦੀ ਨਾਲ ਸਾਰਾ ਕੁਝ ਸੰਭਾਲ ਲਿਆ, ਕਿੰਨਾ ਕੁ ਖਤਰਾ ਸਹੀ, ਬਿਲਕੁਲ ਜਿਹੜੀ ਜਾਣਕਾਰੀ।
ਵੇਖੋ, ਜਿਹੜੇ ਪੰਜਾਬੀ ਨੇ ਨਾ, ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ।
ਬਿਲਕੁਲ।
ਉਹ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਪੰਜਾਬੀ ਕਿਸੇ ਵੀ ਗੱਲ ਦਾ ਕਦੇ ਕੋਈ ਖੌਫ ਨਹੀਂ ਮੰਨਦੇ।
ਅਦਾਰੇ ਤਾਂ ਕਹਿੰਦੇ ਆ ਢਹਿੰਦੀ ਕਲਾ ਦੇ ਵਿੱਚ ਘੱਲ ਰਹੇ, ਪਰ ਤੁਸੀਂ ਪਹਿਲੇ ਸਰਦਾਰ ਹੋ ਜਿਨ੍ਹਾਂ ਨੇ ਕਿਹਾ ਸਾਡਾ ਪੰਜਾਬ ਚੜ੍ਹਦੀ ਕਲਾ 'ਚ।
ਬਿਲਕੁਲ, ਪੰਜਾਬ ਚੜ੍ਹਦੀ ਕਲਾ ਵਿੱਚ ਰਹਿਣਾ ਹੈ। ਇਹ ਕਿੱਡੀ ਕੁ ਗੱਲ ਏ? ਪੰਜਾਬ ਜਾ ਕੇ ਕਿੰਨੀਆਂ ਸਟੇਟਾਂ ਦੇ ਵਿੱਚ ਲੰਗਰ ਲਾਉਂਦਾ, ਮਦਦ ਕਰਦਾ। ਕਦੇ ਕੋਈ ਪੰਜਾਬ ਦੀ ਮਦਦ ਕਰਦਾ ਦੇਖਿਆ?
ਨਹੀਂ।
ਪੰਜਾਬ ਹੀ ਕਰਦਾ, ਪੰਜਾਬ ਦੇ ਸਿੰਘ ਸੂਰਮੇ ਕਰਦੇ ਨੇ। ਆ ਵੇਖੋ ਨਾ, ਨਾਲ ਦੇ ਸਾਡੇ ਪਿੰਡ ਜਿੰਨੇ ਵੀ ਨੇ, ਆ ਹਬੀਬ ਵਾਲੇ ਖੜੇ ਆਪਾਂ, ਇਹ ਸਾਰੇ ਸਹਿਯੋਗ ਦੇ ਰਹੇ ਨੇ।
ਜੇ ਔਕੜਾਂ ਆਉਣਗੀਆਂ ਤਾਂ
ਅਲੀਕੇ ਪਿੰਡ ਦੇ ਜਿੰਨੇ ਵੀ ਸੱਜਣ ਨੇ, ਉਹ ਸਾਰੇ ਪਿੰਡਾਂ ਦੇ ਮੁੰਡੇ ਨੇ ਯਾਰ, ਸਾਰੇ ਸਹਿਯੋਗ ਦਿੰਦੇ ਆ, ਕਿਉਂਕਿ ਪੰਜਾਬ ਚੜ੍ਹਦੀ ਕਲਾ ਵਿੱਚ ਰਹਿਣਾ ਤੇ ਪੰਜਾਬੀ ਵੀ ਚੜ੍ਹਦੀ ਕਲਾ ਵਿੱਚ ਰਹਿਣੇ ਨੇ।
ਤੁਸੀਂ ਇੱਕ ਗੱਲ ਨੋਟ ਕੀਤੀ ਮੇਰੇ ਹਨਾ, 12-12, 13-13 ਸਾਲ ਦੇ ਬੱਚੇ ਵੀ ਮਦਦ ਕਰਨ ਤੇ ਲੱਗੇ।
ਬਿਲਕੁਲ, ਬਿਲਕੁਲ, ਛੋਟੇ ਛੋਟੇ ਬੱਚੇ ਗੱਟੇ ਚੱਕੀ ਲੈ ਜਾਂਦੇ ਨੇ, ਕੋਈ ਪਰਵਾਹ ਹੀ ਨਹੀਂ ਕਰਦੇ। ਪੰਜਵੀਂ ਕਲਾਸ ਤੱਕ ਵੀ ਬੱਚੇ ਜਿਹੜੇ ਨੇ, ਕੋਈ ਪਰਵਾਹ। ਟਾਈਮ ਦੇਖ ਲਓ ਕਿੰਨਾ ਹੋ ਗਿਆ ਤੇ ਕਿਤੇ ਤੁਹਾਨੂੰ ਪੈਰ ਰੱਖਣ ਨੂੰ ਥਾਂ ਲੱਭਦੀ? ਉਸ ਅਕਾਲ ਪੁਰਖ ਦੀ ਕਿਰਪਾ ਨਾ, ਤੇ ਤੁਹਾਨੂੰ ਤਾਂ ਹੀ ਕਿਹਾ ਪੰਜਾਬ ਚੜ੍ਹਦੀ ਕਲਾ ਵਿੱਚ ਹੀ ਰਹਿੰਦਾ ਤੇ ਚੜ੍ਹਦੀ ਕਲਾ ਦੇ ਜੈਕਾਰੇ ਲੱਗਦੇ ਰਹਿੰਦੇ ਨੇ।
ਬਲਜੀਤ ਜੀ ਨੇ ਇੱਕ ਬੜੀ ਵਧੀਆ ਜਾਣਕਾਰੀ ਦਿੱਤੀ ਹੈ ਵੀ ਪੰਜਾਬੀਓ, ਖਤਰੇ ਦੀ ਜਿਹੜੀ ਘੰਟੀ ਹੈ ਉਹ ਭਾਵੇਂ ਜਿੱਡੀ ਮਰਜ਼ੀ ਵੱਡੀ ਹੈ, ਪੰਜਾਬ ਚੜ੍ਹਦੀ ਕਲਾ 'ਚ ਹੈ। ਮੇਰੀ ਪੱਤਰਕਾਰਾਂ ਵੀਰਾਂ ਨੂੰ ਵੀ ਅਪੀਲ ਹੈ, ਵਿਊਜ਼ ਦੀ ਖਾਤਰ ਤੁਸੀਂ ਇੱਕ ਕੋਈ ਜਾਣਕਾਰੀ ਸਹੀ ਦਿਓ, ਡਰਾਓ ਨਾ ਲੋਕਾਂ ਨੂੰ। ਇਹ ਕਿਸਾਨਾਂ ਨੇ ਆਪਦੇ ਪੱਧਰ ਤੇ ਮਿੱਟੀ ਦੇ ਬੈਗ ਇੰਨੇ ਜੋੜ ਲਏ ਆ, ਇੱਕ ਪੱਥਰ ਦੀ ਨੋਚ ਹੈ, 5 ਤੋਂ 7 ਕਿੱਲੇ ਦੂਰੀ ਤੇ ਇਹਨਾਂ ਨੇ ਦੋ ਨੋਚਾਂ ਬਣਾ ਲਈਆਂ ਕਿਸਾਨਾਂ ਨੇ। ਬਲਜੀਤ ਜੀ, ਕਹਿ ਲਈਏ 3 ਤੋਂ 4 ਘੰਟੇ 'ਚ ਇਹਨਾਂ ਨੇ ਨੋਚਾਂ ਬਣਾ ਲਈਆਂ ਹੋਣੀਆਂ ਨੇ?
ਬਿਲਕੁਲ, ਬਿਲਕੁਲ, ਜਿੰਨਾ ਇੱਥੇ ਮਿਹਨਤ ਕਰਕੇ ਬੈਗ ਭਰ ਭਰ ਸੱਟੇ ਨੇ, ਇਹ ਥੱਲਿਓਂ 20-25 ਫੁੱਟ ਤੋਂ ਤਾਂਹ ਲਿਆ ਕੇ ਸੱਟ ਕਰਤੇ ਨਾ, ਬਰਾਬਰ ਕਰਤੇ, ਇਹ ਸੰਗਤ ਦਾ ਸਹਿਯੋਗ ਹੈ ਨਾ, ਤੇ ਉਸ ਅਕਾਲ ਪੁਰਖ ਦੀ ਕਿਰਪਾ ਹੈ ਨਾ।
ਬਲਜੀਤ ਜੀ, ਜੇਕਰ ਘੁੰਮਣ ਘੇਰੀ ਐਵੇਂ ਰਹੀ, ਜੇ ਨੋਚਾਂ ਬਣ ਗਈਆਂ, ਘੁੰਮਣ ਘੇਰੀ ਖਤਮ ਹੋਣ ਦੇ ਚਾਂਸ ਹੈਗੇ ਆ? ਜਿਹੜੀ ਘੁੰਮਣ ਘੇਰੀ ਬਣ ਰਹੀ, ਜਿਹੜੀ ਤੁਸੀਂ ਕਹਿ ਰਹੇ ਕਈ ਕਿੱਲਿਆਂ ਦੇ ਵਿੱਚ ਘੁੰਮਣ ਘੇਰੀ ਹੈ।
ਉਹ ਇਸ ਤਰ੍ਹਾਂ ਵੀ ਫਿਰ ਇਸ ਬੰਨ ਨੂੰ ਢਾਹ ਤਾਂ ਨਾ ਲਾਊਗਾ ਪਾਣੀ।
ਜੇਕਰ ਨੋਚਾਂ ਦੋ ਬਣ ਗਈਆਂ।
ਬਣ ਗਈਆਂ, ਫਿਰ ਢਾਹ ਨਹੀਂ ਨਾ ਲਾ ਸਕਦਾ।
ਬਲਜੀਤ ਜੀ, ਕਿੰਨੀ ਦੇਰ ਤੱਕ ਆਪਾਂ ਨੂੰ ਬੈਗ ਵਿੱਚ ਸੱਟਣੇ ਪੈਣੇ ਆ ਵੀ ਲਗਾਤਾਰ ਵੀ ਬੈਗ ਸੱਟੀ ਜਾ ਰਹੇ ਆ, ਸੱਟੀ ਜਾ ਰਹੇ ਆ, ਸੈਂਡ ਬੈਗ ਜੋ ਵੀ ਨੇ ਮਿੱਟੀ
ਇਹ ਵੇਖੋ, ਜਿਵੇਂ ਜਿਵੇਂ ਸੱਟ ਰਹੇ ਨੇ, ਉਹ ਪਰਾਂ ਨੂੰ ਜਾ ਰਿਹਾ।
ਪਾਣੀ ਜਾ ਰਿਹਾ।
ਪਰਾਂ ਨੂੰ, ਪਰਾਂ ਨੂੰ ਜਾ ਰਿਹਾ, ਇਸ ਬੰਨ ਦਾ ਨੁਕਸਾਨ ਨਹੀਂ ਕਰ ਸਕਦਾ ਫਿਰ। ਠੀਕ ਹੈ ਨਾ? ਹਾਂ, ਉਹ ਬੰਨ ਬੱਲੇ ਦੇਖੋ ਨਾ, ਉਧਰ ਦੇਖੋ ਸਾਰਾ ਹੀ। ਇਹ ਬੰਨ ਦਾ ਕੋਈ ਨੁਕਸਾਨ ਨਹੀਂ, ਜਿਵੇਂ ਜਿਵੇਂ ਪਰਾਂ ਨੂੰ ਕਰਕੇ ਸੰਗਤ ਨੇ ਹਿੰਮਤ ਮਾਰੀ, ਠੀਕ ਹੈ ਨਾ, ਉਸੇ ਹਿਸਾਬ ਨਾਲ ਪਰਾਂ ਨੂੰ ਲੱਗਾ ਜਾ ਰਿਹਾ। ਕਿਉਂਕਿ ਜਦੋਂ ਉੱਥੋਂ ਘੁੰਮਦਾ ਹੈ, ਇਹ ਜਦੋਂ ਘੁੰਮਦਾ ਨੁਕਸਾਨ ਉਦੋਂ ਹੀ ਕਰਦਾ, ਢਾਹ ਉਦੋਂ ਹੀ ਲਾਉਂਦਾ ਮਿੱਟੀ ਨੂੰ, ਤਾਂ ਹੀ ਰੋੜ੍ਹ ਕੇ ਲੈ ਗਿਆ ਸਾਰੀ ਫਸਲ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਤੇ ਸੰਗਤਾਂ ਨੇ ਵੇਖੋ ਉਸ ਪਾਤਸ਼ਾਹ ਦੀ ਕਿਰਪਾ ਨਾਲ।
ਬਲਜੀਤ ਜੀ, ਅੱਜ ਆਪਾਂ ਸਿੱਖ ਕੀ ਰਹੇ ਹਾਂ? ਮੈਨੂੰ ਅਖੀਰ ਦੇ ਵਿੱਚ ਇਹ ਦੱਸੋ ਵੀ ਅਗਲੀ ਵਾਰੀ ਤਿਆਰੀ ਕੀ ਹੈ? ਇੱਕ ਮੌਸਮ ਵਿਭਾਗ ਨੇ ਚਾਹੇ ਤੁਹਾਨੂੰ ਪਹਿਲਾਂ ਸੁਚੇਤ ਵੀ ਕੀਤਾ, ਇੱਕ ਨੌਜਵਾਨ ਦਾ ਚੈਨਲ, ਉਹਨੇ ਵੀ ਕਿਹਾ ਵੀ ਇਸ ਵਾਰੀ ਬੇਮੌਸਮੀ ਬਰਸਾਤਾਂ ਹੋਣੀਆਂ, ਕਿਸੇ ਦਾ ਧਿਆਨ ਨਹੀਂ। ਪਰ ਇਸ ਤੋਂ ਅਸੀਂ ਸਿੱਖ ਕੇ ਅੱਗੇ ਤੁਹਾਨੂੰ ਲੱਗਦਾ ਫਿਰ 88 ਦਾ ਨਹੀਂ ਸਿੱਖਿਆ, 23 ਦੇ ਵਿੱਚ ਵੀ ਆਇਆ, ਫਿਰ ਹੁਣ ਜਿਹੜਾ ਹੁਣ 25 ਦਾ, ਇਹ ਕੀ ਸਿੱਖ ਕੀ ਰਹੇ ਆ?
ਇਹ ਵੇਖੋ, ਜਿਹੜੀ ਇਹ ਭੀੜ ਏ, ਇਹ ਆਮ ਕਿਸਾਨ ਤੇ ਪੈਂਦੀ ਏ, ਜਦ ਵੀ ਪੈਂਦੀ ਏ।
ਜਦੋਂ ਭੀੜ ਪੈ ਕੇ ਸਮਾਂ ਲੰਘ ਜਾਂਦਾ, ਭੁੱਲ ਜਾਂਦੇ ਨੇ। ਇਹਨਾਂ ਚੀਜ਼ਾਂ ਨੂੰ ਭੁੱਲਣਾ ਕਦੇ ਵੀ ਨਹੀਂ ਚਾਹੀਦਾ। ਜਿਹੜੇ ਹੁਣ ਨਾਲ ਪਿੰਡ ਰਹਿੰਦੇ ਨੇ, ਉਹਨਾਂ ਦੀ ਜਾਨ ਇਸ ਟਾਈਮ ਕੜਿੱਕੀ ਵਿੱਚ ਹੈ।
ਬਿਲਕੁਲ।
ਠੀਕ ਹੈ ਨਾ? ਕਿਉਂਕਿ ਹਰ ਸਾਲ ਬਾਅਦ, 2 ਸਾਲਾਂ ਬਾਅਦ, 23 ਵਿੱਚ ਹੋਇਆ, ਹੁਣ 25 ਚ ਹੋ ਰਿਹਾ, ਠੀਕ ਹੈ ਨਾ? ਇਹਨੂੰ ਆਲਰੇਡੀ ਇਸ ਬੰਨ ਦੀ ਰਿਪੇਅਰ ਕਰਕੇ ਜੋ ਵੀ ਇੱਥੇ ਪੱਥਰ ਪੈਂਦਾ ਪਾ ਕੇ ਇਹਨੂੰ ਪੱਕਾ ਕਰ ਦੇਣਾ ਚਾਹੀਦਾ। ਇਹ ਦਰਿਆ ਡੂੰਘਾ ਕਰ ਦੇਣ, ਰੇਤਾ ਪਟਾ ਲੈਣ ਦਰਿਆ ਚੋਂ, ਰੇਤਾ ਪਟਾਈ ਜਾਵੇ, ਦਰਿਆ ਡੂੰਘਾ ਹੋ ਜੇ, ਕਿਸੇ ਦਾ ਨੁਕਸਾਨ ਤਾਂ ਨਾ ਹੋਵੇ। ਕਿੰਨੀਆਂ ਜਾਨਾਂ ਗਈਆਂ, ਜਾਨਵਰ ਕਿੰਨੇ ਮਰ ਗਏ, ਕਿੰਨੀਆਂ ਜਾਨਾਂ ਗਈਆਂ, ਉਹ ਤਾਂ ਬਚਾਅ ਹੋ ਜੇ ਘੱਟੋ ਘੱਟ।
ਬਲਜੀਤ ਜੀ, ਪੰਜਾਬ ਦੀਆਂ ਸਰਕਾਰਾਂ ਨੂੰ ਤੁਸੀਂ ਮੰਨਦੇ ਹੋ, ਜਿਸ ਤਰ੍ਹਾਂ ਮੈਂ ਤਿੰਨ ਸਰਕਾਰਾਂ ਦੀ ਗੱਲ ਕੀਤੀ, ਇਹਦੇ ਲਈ ਫੰਡਿੰਗ ਵੀ ਆਉਂਦੀ, ਪੈਸਾ ਵੀ ਆਉਂਦਾ, ਕਿਤੇ ਨਾ ਕਿਤੇ ਲੱਗਾ ਨਹੀਂ ਜ਼ਮੀਨੀ ਪੱਧਰ ਤੇ, ਇਹ ਮੰਨਦੇ ਹੋ ਤੁਸੀਂ?
ਬਿਲਕੁਲ, ਬਿਲਕੁਲ ਲਾਉਣਾ ਚਾਹੀਦਾ। ਜਿਸ ਕੰਮ ਲਈ ਪੈਸਾ ਆਉਂਦਾ, ਉੱਥੇ ਵਰਤਿਆ ਜਾਣਾ ਚਾਹੀਦਾ। ਲੋਕ ਵੀ ਸੁਖੀ ਹੋ ਜਾਣ ਤੇ ਸਰਕਾਰਾਂ ਵੀ ਸੁਖੀ ਹੋਣ।
ਬਲਜੀਤ ਜੀ, ਸਾਡੇ ਨਾਲ ਦਰਸ਼ਕ ਹੋਰ ਵੀ ਜੁੜ ਰਹੇ ਹੋਣੇ ਆ। ਖਤਰੇ ਦੀ ਘੰਟੀ ਤੋਂ ਜ਼ਰੂਰ ਇੱਕ ਵਾਰ ਦੱਸ ਦਿਓ ਵੀ ਲੋਕਾਂ ਨੂੰ ਵੀ ਜ਼ਰੂਰ ਇੱਥੇ ਕਿਸਾਨਾਂ ਨੇ ਪੂਰਾ ਮੋਰਚਾ ਸੰਭਾਲਿਆ, ਬੜਾ
ਨਹੀਂ, ਨਹੀਂ, ਇਸ ਗੱਲ 'ਚ ਕੋਈ ਸ਼ੱਕ ਥੋੜਾ ਹੈਗਾ ਜਾਂ ਕੋਈ ਕਮੀ ਥੋੜਾ ਹੈਗੀ ਏ। ਜੇ ਮੋਰਚਾ ਸੰਭਾਲਿਆ ਤੇ ਤੁਹਾਨੂੰ ਮੈਂ ਕਿਹਾ ਪੰਜਾਬ ਚੜ੍ਹਦੀ ਕਲਾ 'ਚ ਹੈ। ਫ਼ਿਰੋਜ਼ਪੁਰ ਬਿਲਕੁਲ ਚੜ੍ਹਦੀ ਕਲਾ 'ਚ ਆ। ਫ਼ਿਰੋਜ਼ਪੁਰ ਵਾਸੀਆਂ ਨੂੰ ਕਿਸੇ ਵੀ ਗੱਲ ਦਾ ਡਰਨਾ ਜਾਂ ਘਬਰਾਉਣਾ ਨਹੀਂ ਚਾਹੀਦਾ। ਪੰਜਾਬੀ ਤਾਂ ਵੈਸੇ ਹੀ ਡਰਾਉਂਦੇ ਆ, ਡਰਦੇ ਤਾਂ ਹੈ ਹੀ ਨਹੀਂ।
ਬਿਲਕੁਲ।
ਡਰਦੇ ਤਾਂ ਹੈ ਹੀ ਨਹੀਂ, ਡਰਾਉਂਦੇ ਨੇ ਨਾ ਸਾਰੇ। ਵੇਖ ਲਓ ਤੁਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ, ਮਾਵਾਂ ਦੇ ਪੁੱਤ ਲੱਗੇ ਖੜੇ ਆ, ਡਟੇ ਖੜੇ ਨੇ।
ਤੁਸੀਂ ਇਹ ਵੇਖੋ ਵੀ ਜਿਨ੍ਹਾਂ ਦੀ ਜ਼ਮੀਨ ਹੈ, ਜੀ ਜੀ, ਮਤਲਬ ਮੁਸਕਰਾਹਟ ਹੈ ਸਾਰਿਆਂ ਦੇ ਚਿਹਰੇ ਦੇ ਵਿੱਚ। ਜਿਹੜੇ ਲੋਕ ਜਿਸ ਤਰੀਕੇ ਨਾਲ ਖਤਰਾ ਬਣ ਜਾਂਦਾ, ਲੋਕੀ ਡਰ ਜਾਂਦੇ ਆ, ਪਰ ਇੱਥੇ ਕਿਤੇ ਨਾ ਕਿਤੇ ਸਾਰਿਆਂ ਦੇ ਮੁਸਕਰਾਹਟ ਹੈ, ਚੜ੍ਹਦੀ ਕਲਾ ਦੇ ਵਿੱਚ ਕੰਮ ਲਗਾਤਾਰ ਕੀਤਾ ਜਾ ਰਿਹਾ। ਤਸਵੀਰਾਂ ਮੈਂ ਜ਼ਰੂਰ ਕਹੂੰਗਾ ਆਪਣੇ ਸਾਥੀ ਨੂੰ, ਆਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ। ਅਸੀਂ ਇਹਨਾਂ ਨਾਲ ਹੁਣ ਗੱਲ ਨਹੀਂ ਕਰਨੀ ਚਾਹੁੰਦੇ ਕਿਉਂਕਿ ਉਹ ਕੰਮ ਲੱਗੇ ਹੋਏ ਆ, ਕਿਉਂਕਿ ਕੰਮ 'ਚ ਅਸੀਂ ਵਿਘਨ ਨਹੀਂ ਬਣਨਾ ਚਾਹੁੰਦੇ। ਉਹ ਆਪਦੇ ਤਰੀਕੇ ਨਾਲ ਕੰਮ ਕਰ ਰਹੇ। ਰਿਫਲੈਕਟਰ ਜੈਕਟਾਂ ਜਾਂ ਕਹਿ ਲਈਏ ਜਿਹੜੀਆਂ ਇਸ ਟਾਈਮ ਉਹਨਾਂ ਨੇ ਪਾਈਆਂ ਨੇ, ਤਾਂ ਜੋ ਪਤਾ ਲੱਗ ਸਕੇ ਸੇਵਾਦਾਰ ਨੇ ਇੱਥੇ ਆਪਦੇ ਪੱਧਰ ਤੇ ਕੰਮ ਕਰ ਰਹੇ ਆ ਸਾਰੇ, ਮਤਲਬ ਵੀ ਕਿਸਾਨ ਵੀਰ ਇੱਥੇ ਸੇਵਾ ਕਰ ਰਹੇ ਆ, ਤਾਂ ਜ਼ਰੂਰ ਤੁਸੀਂ ਦੇਖ ਸਕਦੇ ਹੋ। ਪਰ ਮੈਂ ਇੱਕ ਜ਼ਰੂਰ ਦਰਸ਼ਕਾਂ ਤੱਕ ਸੁਨੇਹਾ ਪਹੁੰਚਾ ਦੇਣਾ ਚਾਹੁੰਦਾ ਵੀ ਜਿਸ ਤਰੀਕੇ ਨਾਲ ਖਤਰਾ ਦੱਸਿਆ ਜਾ ਰਿਹਾ ਸੀ, ਆਹ ਹੋ ਜਾਣਾ, ਉਹ ਹੋ ਜਾਣਾ, ਪਰ ਕਿਸਾਨਾਂ ਨੇ ਆਪ ਆਪਦੇ ਪੱਧਰ ਤੇ ਸੈਂਡ ਬੈਗ ਲਾ ਕੇ ਆਪਦਾ ਮੋਰਚਾ ਸੰਭਾਲ ਲਿਆ। ਬਿਲਕੁਲ ਸਥਿਤੀ ਕੰਟਰੋਲ 'ਚ ਹੈ, ਲੇਕਿਨ ਜੇਕਰ ਪਾਣੀ ਪਿੱਛੋਂ ਜ਼ਿਆਦਾ ਆਉਂਦਾ ਫਿਰ ਖਤਰਾ ਜ਼ਰੂਰ ਵੱਧ ਸਕਦਾ ਹੈ। ਪਰ ਉਸ ਤਰੀਕੇ ਨਾਲ ਕਿਸਾਨਾਂ ਨੇ ਇੱਥੇ ਦੋ ਨੋਚਾਂ ਆਪਦੇ ਪੱਧਰ ਤੇ ਤਿਆਰ ਕਰ ਲਈਆਂ। ਨੋਚ ਦਾ ਬੇਸਿਕਲੀ ਕੰਮ ਹੁੰਦਾ ਹੈ, ਜਦੋਂ ਪਾਣੀ ਸਿੱਧਾ ਆਉਂਦਾ, ਪਾਣੀ ਨੂੰ ਘੁਮਾਉਣ ਵਾਸਤੇ ਇੱਕ ਨੋਚ ਬਣਾਈ ਜਾਂਦੀ, ਜਿਹੜਾ ਪਾਣੀ ਨੂੰ ਅਗਾਂਹ ਨੂੰ ਤੋਰ ਦਿੰਦਾ। ਹੁਣ ਉਹ ਨੋਚਾਂ ਦੋ ਕਿਸਾਨਾਂ ਨੇ, ਮਾਫ ਕਰਨਾ, ਦੋ ਨੋਚਾਂ ਕਿਸਾਨਾਂ ਨੇ ਬਣਾ ਲਈਆਂ ਨੇ। ਇਹ ਤਸਵੀਰਾਂ ਨੇ। ਹੁਣ ਤੁਸੀਂ, ਸਾਰੀ ਖਬਰ ਤੁਹਾਡੇ ਤੱਕ ਪਹੁੰਚ ਗਈ ਹੈ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਿਸਾਨ ਹੀ ਹੈ। ਮਤਲਬ ਮੈਂ ਹੁਣ ਜੀ, ਜੀ।
5, 7, 10 ਕਿੱਲਿਆਂ ਦੇ ਵਿੱਚ ਸਾਰੇ ਲੱਗੇ ਨੇ।
ਹਾਂਜੀ, ਆਜੋ ਬਲਜੀਤ ਜੀ ਤੁਸੀਂ।
ਭਾਜੀ, ਕੱਲ੍ਹ ਸਾਨੂੰ 5 ਦਿਨ ਹੋ ਗਏ ਨੇ, ਬੰਦੇ ਘੱਟ ਤੋਂ ਘੱਟ ਉਹਦਾ ਹੈਗੇ ਸੀ। ਇੱਥੋਂ ਕਿੱਲਾ ਵਾਟ ਅੱਗੇ ਸੀ। ਇਹ ਜੂ ਚੱਲਿਆ, ਪਹਿਲਾਂ ਅਸੀਂ 2-4 ਦਿਨ ਛਾਪੇ ਪਾਏ, 10, 15, 20 ਬੰਦੇ ਲੱਗ ਕੇ, ਕੋਈ ਛਾਪਿਆਂ ਦਾ ਕੰਟਰੋਲ ਨਹੀਂ ਹੋਇਆ। ਫਿਰ ਅਸੀਂ ਸਵੇਰੇ ਟੁਰੇ, ਇੱਥੇ ਬੰਨ ਤੇ ਆ, ਮੈਂ ਬਹੁਤ ਟਾਈਮ ਨਾਲ ਆਉਂਦਾ ਹੁੰਦਾ, ਮੈਂ ਆ ਗਿਆ ਟਾਈਮ ਨਾਲ ਆ ਕੇ 5-6 ਵਜੇ। ਉਹ ਇੱਥੇ ਪਹਿਲਾਂ ਪਿੱਛੇ ਹੀ ਦਰਿਆ, ਫਿਰ 10 ਫੁੱਟ ਤੇ ਆ ਗਿਆ, 15 ਫੁੱਟ ਤੇ। ਮੈਂ ਇੱਥੋਂ ਚੱਲਿਆ, ਕੋਈ ਮੇਰੇ ਵੀਰ ਸੀ ਸ਼ਹਿਰ ਦੇ, ਉਹ ਆ ਗਏ ਮੇਰੇ ਕੋਲ। ਉਹਨਾਂ ਆਖਿਆ ਵੀ ਆਵਦੇ ਪਿੰਡੋਂ ਬੰਦੇ ਲਿਆਓ ਬੁਲਾ ਕੇ ਕਿਸੇ ਤਰ੍ਹਾਂ ਵੀ। ਮੈਂ ਗਿਆ ਗੁਰਦੁਆਰੇ, ਪਹਿਲਾਂ ਸਰਪੰਚ ਨੂੰ ਕਿਹਾ ਫੋਨ ਕਰ ਪਾਠੀ ਨੂੰ, ਫਿਰ ਕਿਹਾ ਮੈਂ ਹੋਰਨਾਂ ਨੂੰ। ਉਹ ਫਿਰ ਸਾਨੂੰ ਕੋਈ ਚਾਬੀ ਨਾ ਲੱਭੀ। ਚਾਬੀ ਮੈਂ ਲੱਭ ਲੁੱਭ ਕੇ ਫਿਰ ਮੈਂ ਅਨਾਊਂਸਮੈਂਟ ਮੈਂ ਕੀਤੀ।
ਅੱਛਾ, ਤੁਸੀਂ ਖੁਦ ਅਨਾਉਂਸਮੈਂਟ ਕੀਤੀ?
ਹਾਂਜੀ, ਮੈਂ ਮੰਗਲ ਮੈਂ ਜੀ ਅਨਾਊਂਸਮੈਂਟ ਕੀਤੀ।
ਤੁਸੀਂ ਅਨਾਉਂਸਮੈਂਟ ਕੀ ਕੀਤੀ ਜੀ?
ਮੈਂ ਇੱਥੋਂ ਰਹਿਣ ਵਾਲਾ ਸੀ, ਮੈਂ ਸਾਬਕਾ ਮੈਂਬਰ ਪੰਚਾਇਤ ਰਿਹਾ, ਮੈਨੂੰ ਪਤਾ ਸੀ। ਫਿਰ ਸਾਡੀ 40-50 ਸਾਲ ਹੋ ਗਈ ਹੈ ਉਮਰ ਵੀ ਦਰਿਆ ਦੇ ਵਿੱਚ ਕਿਵੇਂ ਚੱਲਦਾ ਹੈ, ਕਿਸ ਤਰੀਕੇ ਡੱਕ ਪਾਉਣੀ ਹੈ। ਅਸੀਂ ਫਿਰ ਜਾ ਕੇ ਉੱਥੇ ਅਨਾਊਂਸਮੈਂਟ ਕੀਤੀ ਕੁੰਡਿਆਂ ਨੂੰ, ਫਿਰ ਬਸਤੀ ਨੂੰ, ਫਿਰ ਆਪਾਂ ਮੋਹਰ ਸਿੰਘ ਖੂਹ ਨੂੰ, ਫਿਰ ਨਿਹੰਗਾਂ ਝੁੱਗੇ, ਫਿਰ ਅਲੀ ਕੇ, ਫਿਰ ਹਬੀਬ ਕੇ। ਬਾਈ ਹੁਣ ਮੌਕਾ ਹੈਗਾ ਜੇ ਸੰਭਾਲ ਲਓ, ਜੇਕਰ ਮੌਕਾ ਲੰਘ ਗਿਆ ਤੇ ਫਿਰ ਆਪਣਾ ਕੋਈ ਵਾਹ ਨਹੀਂ ਰਹਿ ਜਾਣੀ, ਬਾਕੀ ਸ਼ਹਿਰ ਦੀ ਵਾਹ ਨਹੀਂ ਰਹਿ ਜਾਣੀ। ਅਸੀਂ ਫਿਰ ਮੇਰੇ ਬਾਈਆਂ ਨੇ ਸਾਰਿਆਂ ਬੜਾ ਜ਼ੋਰ ਲਾਇਆ, ਸਾਰੇ ਇਕੱਠੇ ਹੋ ਗਏ, ਸ਼ਹਿਰ ਤੱਕ ਇਕੱਠੇ ਹੋ ਕੇ ਇੱਥੇ ਆਏ। ਪਬਲਿਕ ਇੰਨੀ ਹੋ ਗਈ, ਘੱਟ ਤੋਂ ਘੱਟ 500 ਬੰਦਾ, ਬੜੇ ਬਹੁਤ ਜੀ ਆਏ। ਸਾਰਿਆਂ ਨੇ ਹਿੰਮਤ ਨਾਲ ਇਹ ਰੋਕ ਵੱਜੀ ਏ, ਰੋਕ ਵੱਜ ਗਈ ਏ। ਇਹ ਸਪਰ ਦੋ ਵੱਜੇ ਨੇ, ਦੋ ਹੋਰ ਵੱਜਣਗੇ, ਇੱਕ ਅੱਗੇ ਵੱਜੇਗਾ, ਇੱਕ ਪਿੱਛੇ ਵੱਜੇਗਾ। ਹਾਂ, ਚਾਰ ਸਪਰ ਵੱਜਣਗੇ, ਇਹ ਰੁਕੇਗਾ।
ਨਹੀਂ, ਹੁਣ ਦੋ ਵੱਜ ਚੁੱਕੇ, ਦੋ ਹੋਰ ਬੰਨਣੇ ਆ।
ਤੁਸੀਂ ਇੱਕ ਚੀਜ਼ ਦੇਖੋ, ਕਿੰਨੀ ਉਮਰ ਹੈ ਸਾਡੇ ਬਜ਼ੁਰਗਾਂ ਦੀ।
ਕਹਿ ਰਹੇ 40-50 ਸਾਲ ਦਾ ਤਜਰਬਾ ਹੈ ਇੱਥੋਂ ਦਾ।
ਤਜਰਬਾ ਨਾ ਇੱਥੋਂ ਦਾ, ਤੇ ਡਟੇ ਖੜੇ ਨੇ ਨਾ ਨਾਲ ਆ ਕੇ ਨੌਜਵਾਨਾਂ ਦੇ ਨਾਲ।
ਹਾਂਜੀ।
ਪੂਰਾ ਹੌਸਲਾ ਦੇ ਰਹੇ ਨੇ।
ਭਾਜੀ, ਹੁਣ ਇਸ ਟਾਈਮ ਮਾਲਕ ਦੀ ਕਿਰਪਾ ਨਾਲ, ਪਹਿਲਾਂ ਤਾਂ ਮਹਾਰਾਜ ਸੁਣਦਾ ਹੈ।
ਦੇਣਾ ਪੈਣਾ ਜੀ ਆਪਾਂ ਨੂੰ। ਹਾਂਜੀ।
ਜਨਤਾ ਦੀ ਮਾਲਕ ਸੁਣਦਾ ਹੈ। ਅਰਦਾਸ ਇਹੋ ਕਰੀਦਾ, ਸਵੇਰੇ ਉੱਠੀਦਾ ਵੀ ਮਾਲਕਾ ਬਾਰਿਸ਼ ਰੋਕ, ਬਾਰਿਸ਼ ਰੁਕ ਜਾਵੇ, ਅੱਗੋਂ ਪਾਣੀ ਵੀ ਘਟ ਜਾਂਦਾ ਹੈ। ਪਾਣੀ ਦੇ ਘਟਣ ਕਾਰਨ ਆਪਾਂ ਨੂੰ ਸੰਯੋਗ ਬਹੁਤ ਮਿਲਿਆ ਨਾਲ, ਬਹੁਤ ਬਹੁਤ ਸੰਗਤਾਂ ਸ਼ਹਿਰ ਦੀਆਂ, ਬਹੁਤ ਪਿੰਡਾਂ ਵਾਲੀਆਂ ਸਾਰੀਆਂ ਆ ਕੇ ਸੰਯੋਗ ਦਿੱਤਾ। ਅਸੀਂ ਆ ਕੇ ਡਟੇ ਖੜੇ। ਇੱਥੇ 10 ਫੁੱਟ ਰਹਿ ਗਿਆ ਸੀ, 10 ਫੁੱਟ ਜੇਕਰ ਟੁੱਟ ਜਾਂਦਾ, ਆਪਾਂ ਤਾਂ ਮਾਲਕ ਮੂੰਹ ਕੱਢੀਏ ਨਾ ਟੁੱਟੇ, ਟੁੱਟ ਜਾਂਦਾ ਤਾਂ ਫਿਰੋਜ਼ਪੁਰ ਦਾ ਨਾਂ ਹੀ ਬਦਲਿਆ ਜਾਣਾ ਸੀ। ਇਹ ਪਤਾ ਨਹੀਂ ਇੱਥੋਂ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ ਸੀ। ਅੱਗੇ 88 ਟੁੱਟਿਆ, ਸਾਨੂੰ ਖੁਦ ਪਤਾ ਹੈ, ਉਹ ਥੋੜੀ ਜਿਹੀ ਹੋਰ ਗੱਲ, ਉਹ ਉੱਚਾ ਟੁੱਟਿਆ ਸੀ। ਦੁਨੀਆ ਨੇ ਆਪਦਾ ਪੈਰ ਸੰਭਾਲ ਲਿਆ, ਬੱਚੇ ਕੱਢ ਲਏ, ਮਾਲ ਡੰਗਰ ਕੱਢ ਲਿਆ। ਜੇਕਰ ਇੱਥੋਂ ਟੁੱਟਦਾ ਹੈ ਤੇ ਨਾ ਬੱਚਾ ਨਿਕਲਣਾ ਸੀ ਤੇ ਨਾ ਡੰਗਰ ਨਿਕਲਣੇ ਸੀ। ਇਹ ਘੱਟ ਤੋਂ ਘੱਟ 30-35 ਫੁੱਟ ਡੂੰਘਾ ਹੈ, ਇੱਧਰ 15 ਫੁੱਟ ਡੂੰਘਾ ਹੈ।
ਡੂੰਘਾਈ 'ਚ। ਜੇਕਰ ਸਾਨੂੰ ਪਤਾ ਲੋਕ ਇੱਥੇ ਹੁਣ ਸੇਮ ਤੋਂ ਵੀ ਡਰ ਜਾਂਦੇ ਨੇ। ਮੈਂ ਕਿਹਾ ਡਰੋ ਨਾ, ਆਹ ਉੱਚਾ ਹੈ ਤੇ ਉਧਰ ਸੇਮ ਨਿਕਲਣੀ ਨਿਕਲਣੀ ਹੈ। ਮੈਂ ਤੁਸੀਂ ਬੇਫਿਕਰ ਹੋ ਕੇ, ਬੜੀ ਸਾਰਿਆਂ ਨੇ ਹਿੰਮਤ ਮਾਰੀ, ਸੰਯੋਗ ਨਾਲ ਬਹੁਤ ਇੱਥੇ ਸਾਡੇ ਕੋਲ ਸਭ ਕੁਝ ਪਹੁੰਚ ਰਿਹਾ ਹੈ, ਲੰਗਰ ਵੀ ਪਹੁੰਚ ਰਿਹਾ ਹੈ, ਹੋਰ ਵੀ ਸੇਵਾ ਪਹੁੰਚ ਰਹੀ ਹੈ। ਸਾਰੇ ਹੁਣ ਰਾਤ ਦਿਨ
ਮੈਂ ਤੁਹਾਡੇ ਕੋਲ ਆਉਣਾ 2 ਮਿੰਟ। ਤੁਹਾਡਾ ਨਾਂ ਕੀ ਹੈ ਜੀ?
ਸੁਖਦੀਪ ਸਿੰਘ।
ਤੁਹਾਡੀ ਉਮਰ ਕਿੰਨੀ ਹੈ?
12 ਸਾਲ।
ਤੇ ਤੁਸੀਂ ਇੱਥੇ ਕੀ ਕਰਨ ਆ ਗਏ?
ਮੈਂ ਗੱਟੇ ਭਰਦੇ ਪਏ ਸੀ ਅਸੀਂ।
ਵੇਖੋ ਜੀ, 12 ਸਾਲ ਦਾ ਨੌਜਵਾਨ ਬੱਚਾ ਹੀ ਵੇਖੋ, ਕਹਿ ਰਿਹਾ ਮੈਂ ਗੱਟੇ ਭਰ ਰਿਹਾ। ਬਹੁਤ ਜਜ਼ਬਾ, ਪੰਜਾਬ ਚੜ੍ਹਦੀ ਕਲਾ 'ਚ ਹੈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ? ਕੁਛ ਨਹੀਂ ਹੋਇਆ ਇੱਥੇ, ਬਿਲਕੁਲ ਠੀਕ ਹੈ ਮਾਹੌਲ?
ਹਾਂਜੀ।
ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਹੋ ਜਿਹੇ 12-12 ਸਾਲ ਦੇ ਬੱਚੇ?
ਹਾਂਜੀ। ਹੋਰ ਭਾਜੀ, ਇੱਕ ਮੈਂ ਹੋਰ ਬੇਨਤੀ ਕਰਨਾ, ਉਹ ਇਹ ਤਾਂ ਚਲੋ ਸਮਾਂ ਲੰਘ ਜਾਏਗਾ, ਪਰ ਇਹ ਜਿਹੜਾ ਹਿਸਾਬ ਕਿਤਾਬ ਹੈ, ਇਹ ਹਰ ਸਾਲੇ ਸਾਲ ਰਹਿ ਕੇ ਵੀ ਚੱਲ ਸਕਦਾ ਹੈ। ਜਿੰਨਾ ਚਿਰ ਸਪਰ ਨਾ ਵੱਜਣਗੇ, ਪੱਥਰ ਪਾ ਕੇ ਕ੍ਰੇਟ ਪਾਵਣਗੇ, ਸਰਕਾਰਾਂ ਪਾਉਣ, ਇਹ ਵਧਾਉਣ, ਸਾਰਾ ਬੰਨ ਹੀ ਖੋਖਲਾ ਹੋਇਆ ਪਿਆ। ਓਨਾ ਚਿਰ ਇਹ ਕਾਮਯਾਬੀ ਹੋਵੇਗੀ, ਨਹੀਂ ਤਾਂ ਇਹ ਫ਼ਿਰੋਜ਼ਪੁਰ ਨੂੰ ਡਰ ਹੀ ਡਰ ਹੈ ਹਰ ਗੱਲ ਦਾ। ਇਹ ਸਾਲ ਪਿੱਛੋਂ ਇੱਕ ਸਾਲ ਨਾ ਆਵੇਗਾ, ਦੂਜੇ ਸਾਲ ਆ ਜਾਏਗਾ, ਤੀਜੇ ਸਾਲ ਆਇਆ। ਇਹ ਸਾਲ ਦੇ ਸਾਲ, 2 ਸਾਲਾਂ ਬਾਅਦ ਐਵੇਂ ਕੰਮ ਚੱਲਣਾ ਹੈ। ਇਹਦੇ ਸਪਰ ਵੱਜਣ ਅੱਗੇ ਨੂੰ, ਫਿਰ ਰੋਕ ਪੈਂਦੀ, ਫਿਰ ਆਪਣੀ ਸਾਰੀ ਪਬਲਿਕ ਦਾ, ਜਨਤਾ ਦਾ ਭਲਾ ਹੁੰਦਾ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। 12 ਸਾਲ ਦੇ ਜਦੋਂ ਨੌਜਵਾਨ ਇੱਥੇ ਆ ਜਾਣ, ਬੱਚੇ ਆ ਜਾਣ, ਤਾਂ ਸਾਡਾ ਪੰਜਾਬ ਨੂੰ ਕੁਝ ਨਹੀਂ ਹੁੰਦਾ। ਮੈਂ ਜ਼ਰੂਰ, ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ? ਮੇਰੀ ਗੱਲ ਸਮਝ ਰਹੇ ਹੋ ਵੀ ਜਿਵੇਂ ਡਰਾਇਆ ਜਾ ਰਿਹਾ ਵੀ ਅਸੀਂ ਆਹ ਹੋ ਗਿਆ, ਹੋ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਚੜ੍ਹਦੀ ਕਲਾ 'ਚ?
ਇੱਥੇ ਕੁਛ ਨਹੀਂ ਹੋ ਸਕਦਾ ਜੀ।
ਦੇਖ ਸਕਦੇ ਹੋ, ਆਹ ਜਜ਼ਬਾ ਹੈ ਸਾਡੇ ਬੱਚਿਆਂ ਦਾ, ਪੰਜਾਬ ਦੇ ਬੱਚਿਆਂ ਦਾ, ਕਹਿੰਦੇ ਇੱਥੇ ਕੁਝ ਨਹੀਂ ਹੋ ਸਕਦਾ। ਜਦੋਂ ਇਹੋ ਜਿਹੇ ਜਜ਼ਬੇ ਹੋਣ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ ਨੂੰ ਕੋਈ ਮਾਰ ਪਾ ਸਕਦਾ। ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਤੁਸੀਂ ਇਸੇ ਤਰ੍ਹਾਂ PBC news ਨਾਲ ਬਣੇ ਰਹੋ। ਅਸੀਂ ਹੁਣ ਇੱਕ ਇੱਥੇ ਕੋਈ ਗਰਾਊਂਡ ਰਿਪੋਰਟ ਬਣਾਵਾਂਗੇ, ਉਸ ਨੂੰ ਅਸੀਂ ਕੱਲ੍ਹ ਪਬਲਿਸ਼ ਕਰਾਂਗੇ। ਅੱਜ ਦੀ ਜੋ ਗਰਾਊਂਡ ਰਿਪੋਰਟ ਹੈ, ਇਹ ਲਾਈਵ ਸਾਨੂੰ ਕਰਨਾ ਪਿਆ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਜੁੜੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਪ੍ਰਗਟ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC news. ਮੈਂ ਕਿੱਧਰੋਂ ਜਾ।